ਭਾਈ ਅਮਰਿਤਪਾਲ ਸਿੰਘ ਅਤੇ ਉਹਨਾਂ ਦੇ ਕੈਦੀਆਂ ਸਾਥੀਆਂ ਦੇ ਵੱਲੋਂ ਜੇਲ੍ਹ ਦੇ ਵਿੱਚ ਭੁੱਖ ਹੜਤਾਲ ਕੀਤੀ ਜਾ ਰਹੀ ਹੈ ਤੇ ਦੂਜੇ ਪਾਸੇ ਇਹ ਵੀ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਪੰਜਾਬ ਦੇ ਵਿੱਚ ਲਿਆਂਦਾ ਜਾਵੇ ਤੇ ਜਿਸ ਨੂੰ ਲੈ ਕੇ ਲਗਾਤਾਰ ਚਰਚਾ ਛਿੜੀ ਹੋਈ ਹੈ ਤੇ ਉੱਥੇ ਹੀ ਪ੍ਰਧਾਨ ਮੰਤਰੀ ਬਾਜੇਕੇ ਦੇ ਪੁੱਤਰ ਦਾ ਇੱਕ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ ਕਿ ਮੇਰੇ ਪਿਤਾ ਜੀ ਨਾਲ ਮੇਰੀ ਦੁਪਹਿਰ ਇਹ ਗੱਲ ਹੋਈ ਹੈ ਤੇ ਜਿਸ ਦੇ ਦੌਰਾਨ ਉਹਨਾਂ ਨੇ ਦੱਸਿਆ ਕਿ ਜਿਹੜੇ ਮੇਰੇ ਪਿਤਾ ਜੀ ਨੇ ਕਿਹਾ ਕਿ ਅਸੀਂ ਚੜ੍ਹਦੀ ਕਲਾ ਦੇ ਵਿੱਚ ਆ ਤੇ ਜਿਸ ਤੋਂ ਬਾਅਦ ਸਰਕਾਰਾਂ ਤੋਂ ਮੰਗ ਪ੍ਰਧਾਨ ਮੰਤਰੀ ਬਾਜੇਕੇ ਦੇ ਵੱਲੋਂ ਕੀਤੀ ਗਈ ਹੈ ਕਿ ਉਹਨਾਂ ਨੂੰ ਪੰਜਾਬ ਦੇ ਵਿੱਚ ਲਿਆਂਦਾ ਜਾਵੇ ਤੇ ਦੂਜੇ ਪਾਸੇ ਭੁੱਖ ਹੜਤਾਲ ਦੇ ਕਾਰਨ ਉਹਨਾਂ ਦੀ ਜਿਹੜੀ ਸਿਹਤ ਆ ਕਾਫੀ ਖਰਾਬ ਹੋ ਗਈ ਹੈ ਤੇ ਭੁੱਖ ਹੜਤਾਲ ਜਿਹੜੀ ਉਹ ਛੱਡ ਦੇਣ ਤੇ ਜਿਸ ਦੇ ਦੌਰਾਨ ਲਗਾਤਾਰ ਸਿੰਘਾਂ ਨੂੰ ਲੈ ਕੇ ਚਰਚਾ ਛਿੜੀ ਹੋਈ ਹੈ ਤੇ ਉੱਥੇ ਹੀ ਦੱਸਦੇ ਕਿ ਬੀਤੇ ਦਿਨ ਅਸਾਮ ਦੇ ਵਿੱਚ ਬੰਦ ਜੇਲ੍ਹ ਭਾਈ ਅਮਰਿਤਪਾਲ ਸਿੰਘ ਅਤੇ ਉਹਨਾਂ ਦੇ ਕੈਦੀਆਂ ਸਾਥੀਆਂ ਨੂੰ ਲੈ ਕੇ ਲਗਾਤਾਰ ਖਬਰਾਂ ਆ ਰਹੀਆਂ ਨੇ ਕਿ ਉਹਨਾਂ ਦੀ ਜਿਹੜੀ ਬਹਿਰ ਕਾ ਉਹਦੇ ਵਿੱਚੋਂ ਮੋਬਾਈਲ ਫੋਨ ਤੇ ਰਿਮੋਟ ਅਤੇ ਕੁਝ ਹੋਰ ਚੀਜ਼ਾਂ ਬਰਾਮਦ ਹੋਈਆਂ ਤੇ ਜਿਸ ਦੇ ਦੌਰਾਨ ਜਿਹੜਾ ਲਗਾਤਾਰ ਇਸ ਗੱਲ ਨੂੰ ਲੈ ਕੇ ਸਿੰਘਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਨੇ ਤੇ ਦੂਜੇ ਪਾਸੇ ਭਾਈ ਅਮਰਿਤਪਾਲ ਸਿੰਘ ਦੇ ਪਰਿਵਾਰ ਦੇ ਵੱਲੋਂ ਸਰਕਾਰਾਂ ਨੂੰ ਲੈ ਕੇ ਵੀ ਰੋਸ ਜਤਾਇਆ ਜਾ ਰਿਹਾ ਹੈ ਤੇ ਉਹਨਾਂ ਨੇ ਕਿਹਾ ਕਿ ਜਿਹੜਾ ਐਨਐਸਏ ਖਤਮ ਹੋਣ ਜਾ ਰਿਹਾ ਸੀ ਤੇ ਜਿਸ ਦੇ ਦੌਰਾਨ ਹੁਣ ਨਵੀਆਂ ਸਾਜ਼ਿਸ਼ਾਂ ਜਿਹੜੀਆਂ ਸਿੰਘਾਂ ਨੂੰ ਲੈ ਕੇ ਰਚੀਆਂ ਜਾ ਰਹੀਆਂ ਨੇ ਤੇ ਦੂਜੇ ਪਾਸੇ ਭੋਖੜ ਤਾਲ ਜਿਹੜੀ ਉਹ ਸਿੰਘਾਂ ਦੇ ਵੱਲੋਂ ਕੀਤੀ ਜਾ ਰਹੀ ਹੈ ਤੇ ਉੱਥੇ ਹੀ ਪ੍ਰਧਾਨ ਮੰਤਰੀ ਬਾਜੇਕੇ ਦੇ ਪੁੱਤਰ ਦਾ ਕਹਿਣਾ ਹੈ ਕਿ ਜਿਹੜੇ ਮੇਰੇ ਪਿਤਾ ਜੀ ਨੇ ਪੂਰੀ ਚੜ੍ਹਦੀ ਕਲਾ ਦੇ ਵਿੱਚ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਪ੍ਰਧਾਨ ਮੰਤਰੀ ਬਾਜੇਕੇ ਦੇ ਪੁੱਤਰ ਦਾ ਹੋਰ ਕੀ ਕਹਿਣਾ ਭਾਈ ਅਮਰਤਪਾਲ ਜੀ ਇਹਨੇ ਉਹਨਾਂ ਦੀ ਰਿਹਾਈ ਵਾਸਤੇ ਉਹਨਾਂ ਨੂੰ ਪੰਜਾਬ ਲਿਆਉਣ ਵਾਸਤੇ ਇੱਕ ਮੋਰਚਾ ਲੱਗਿਆ ਹੋਇਆ ਹੈ ਤੇ ਇਹਨੇ ਜੀ ਇਹ ਬੇਟੇ ਨੇ ਪ੍ਰਧਾਨ ਮੰਤਰੀ ਬਾਜੇ ਕੇਦੇ ਠੀਕ ਹੈ ਕਾਫੀ ਉਹਨਾਂ ਦੀ ਵੀਡੀਓ ਵੀ ਵਾਇਰਲ ਹੋਈ ਹੈ ਕਾਫੀ ਲੋਕਾਂ ਨੇ ਉਹਨਾਂ ਨੂੰ ਟ੍ਰੋਲ ਵੀ ਕਰਿਆ ਹਨ ਚਲੋ ਹਰੇਕ ਦੀ ਅਲੱਗ ਅਲੱਗ ਥਿੰਕ ਹੁੰਦੀ ਹੈ ਪਰ ਸਾਡਾ ਮੈਂ ਯਾਰ ਭਾਗਾਂ ਵਾਲੀ ਮੰਨਦਾ ਹਨ ਮੈਨੂੰ ਆ ਬੱਚਾ ਅੱਜ ਮਿਲਿਆ ਅਸੀਂ ਕਾਫੀ ਵਾਰੀ ਸੋਚਿਆ ਵੀ ਸੀ ਅਸੀਂ ਸਪੈਸ਼ਲ ਸੋਚਿਆ ਸੀਗਾ ਅਸੀਂ ਯਾ ਬਸ ਪੈਸਲ ਜਾ ਕੇ ਰੱਖੀਏ ਹਾਂ ਇੱਧਰ ਨਹੀਂ ਜਾਈਏ ਯਾਰ ਅੱਜ ਸਮਾਪਤ ਬਣ ਗਏ ਤੇ ਬਹੁਤ ਵੱਡਾ ਹੌਸਲਾ ਹੈ ਦਾ ਬੱਚੇ ਦਾ ਤੇ ਆਪਾਂ ਗੱਲ ਕਰ ਲੈਨੇ ਆ ਪਹਿਲਾਂ ਤਾਂ ਵਾਹਿਗੁਰੂ ਕੀ ਖਾਲਸਾ ਵਾਹਿਗੁਰੂ ਕੀ ਫਤਿਹ ਬੈਠ ਜਾਣਾ ਫੋਨ ਉਹਦਾ ਕਿਸੇ ਚੀਜ਼ ਦੀ ਕਮੀ ਹੈ ਨਹੀਂ ਹਨਾ ਜਿਹੜਾ ਇੱਕ ਗੁਰੂ ਦਾ ਸਿੰਘ ਹੁੰਦਾ ਪਰ ਫਿਰ ਵੀ ਚਲੋ ਜੇ ਅਸੀਂ ਤੁਹਾਡੇ ਵਾਸਤੇ ਕੁਝ ਕਰ ਸਕਦੇ ਹੋਈ ਇਹ ਤਾਂ ਸਾਨੂੰ ਦੱਸ ਦਿਓ ਤੇ ਤੁਹਾਡੀ ਡੈਡੀ ਜੀ ਨਾਲ ਗੱਲ ਕਦੋਂ ਹੋਈ ਹੈ ਹੁਣ ਅੱਜ ਫੋਨ ਆਇਆ ਹੈਗਾ ਦੁਪਹਿਰਾਂ ਨੂੰ ਵੇਲੇ ਉਹ ਕਹਿੰਦੇ ਚੜ੍ਹਦੀ ਕਲਾ ਚ ਵਧੀਆ ਸਿੰਘ ਸਾਹਿਬ ਇਹ ਜਿੰਨੇ ਹੁਣ ਉਹ ਉਹਦੇ ਤੇ ਬੈਠੇ ਨੇ ਹਨਾ ਧੁੱਖੜਦਾਲ ਤੇ ਬੈਠੇ ਨੇ ਕਿੰਨੇ ਦਿਨਾਂ ਤੋਂ ਬੈਠੇ ਨੇ ਸੱਤ ਦਿਨ ਹੋ ਗਏ ਸੱਤ ਦਿਨ ਹੋ ਗਏ ਅੱਜ ਸੱਤ ਦਿਨ ਹੋ ਗਏ ਹਾਂਜੀ ਸੱਤ ਦਿਨ ਹੋ ਗਏ ਸੱਤ ਦਿਨਾਂ ਦੇ ਵਿੱਚ ਤਾਂ ਕੋਈ ਸਿੰਘਾ ਵੀ ਹਾਲਤ ਵੀ ਖਰਾਬ ਹੋਈ ਹੈ ਨਾ ਜਿਹੜਾ ਬਾਈਬੋਰੀ ਦੱਸ ਰਹੇ ਹਾਂਜੀ ਬਸੰਤ ਸਿੰਘ ਜੀ ਤੇ ਅਮਰਪਾਲ ਜੀ ਦੇ ਚਾਚਾ ਜੀ ਦੀ ਕੀ ਕਰਨਾ ਚਾਹੋਗੇ ਸੰਗਤ ਨੂੰ ਸਰਕਾਰ ਨੂੰ ਆਈ ਅਪੀਲ ਕਰਨਾ ਚਾਹੁੰਦੇ ਉਹਨਾਂ ਨੂੰ ਛੇਤੀ ਤੋਂ ਛੇਤੀ ਛੱਡਣ ਆਪਣੇ ਸਿੰਘ ਇੱਥੇ ਆਉਣ ਤੇ ਚੜ੍ਹਦੀ ਕਲਾ ਦੇ ਨਾਰੇ ਲਾਉਣ ਤੇ ਸਾਡੇ ਨਾਲ ਮਿਲ ਕੇ ਨਾਲੇ ਬਹੁਤ ਖੁਸ਼ੀ ਹੋਈ ਤੁਸੀਂ ਹੁਣ ਧਰਨੇ ਤੇ ਕਿੰਨੇ ਦਿਨਾਂ ਤੋਂ ਇੱਥੇ ਕਿੰਨੇ ਦਿਨ ਹੋ ਗਏ ਤੁਹਾਨੂੰ ਆਪ ਨੂੰ ਆਇਆ ਆਈ ਪਰਸੂ ਆਈ ਸੀ ਨਾਲ ਹੋਰ ਵੀ ਆਇਆ ਕੋਈ ਜੀ ਤੁਸੀਂ ਕਹਿੰਦੇ ਹਾਂਜੀ ਮੇਰੇ ਆਇਆ ਤੇ ਮੇਰੇ ਦਾਦੂ ਆ ਤੇ ਦਾਦੀ ਆ ਤੇ ਫਿਰ ਮਮਾ ਦਾਦੂ ਤੇ ਦਾਦੀ ਉੱਥੇ ਹੁੰਦੇ ਤੇ ਬੈਠੇ ਭੁੱਖ ਹਟਾਲ ਆ ਤੁਹਾਡੀ ਪੜ੍ਹਾਈ ਦਾ ਕੀ ਹੈ ਹੁਣ ਸੀਨ ਫਿਰ ਸਾਥ ਹੁਣ ਮੈਂ ਛੁੱਟੀਆਂ ਕੀਤੀਆਂ ਮੇਰੇ ਪੇਪਰ ਵੀ ਆ ਗਏ ਮੈਂ ਫਿਰ ਵੀ ਛੁੱਟੀਆਂ ਕੀਤੀਆਂ ਕਿਹੜੀ ਕਲਾਸ ਤੋਂ ਤੁਸੀਂ ਮੈਂ 7th ਕਲਾਸ ਦਾ 7ਵੀਂ ਕਲਾਸ ਤੋਂ ਕਿਹੜਾ ਤੁਸੀਂ ਕਲਾਲਾ ਸਿੰਘ ਹੈ ਜੀ ਹਾਂ ਠੀਕ ਹੈ ਮੈਂ ਇੱਥੇ ਦੇਖ ਰਿਹਾ ਸੀਗਾ ਤੈਨੂੰ ਲੱਗਦਾ ਵੀ ਇੰਨੀ ਛੋਟੀ ਉਮਰ ਦੇ ਵਿੱਚ ਇੰਨੀ ਚੜ੍ਹਦੀ ਕਲਾ ਕੋਈ ਜਿੰਮੂ ਦੀ ਬਖਸ਼ਿਸ਼ ਨਾਲ ਹੀ ਹੋ ਸਕਦਾ ਹਨ ਇਸ ਦਾ ਜਵਾਬ ਕੋਈ ਸੱਖਿਆ ਆਇਆ ਨਹੀਂ ਹੁੰਦਾ ਜਿਵੇਂ ਨਹੀਂ ਹੁੰਦਾ ਐਡੀ ਛੋਟੀ ਉਮਰ ਦੇ ਵਿੱਚ ਇਹ ਤਾਂ ਜਿੱਦੇ ਗੁਰੂ ਸਾਹਿਬ ਦੀ ਕਿਰਪਾ ਹੁੰਦੀ ਹੈ ਉਹ ਹੀ ਇੰਨੀ ਚੜ੍ਹਦੀ ਕਲਾ ਚ ਰਹਿ ਸਕਦਾ ਪਰ ਹੌਸਲੇ ਬਲੰਦ ਨੇ ਪੂਰੇ ਠੀਕ ਹੈ ਤੇ ਸਾਡਾ ਭਰਾ ਤੇ ਕੋਈ ਦਿੱਕਤ ਨਹੀਂ ਸਾਡੀ ਵੀ ਸਰਕਾਰ ਨੂੰ ਇਹ ਬੇਨਤੀ ਹੈ ਵੀ ਜੇ ਤੁਸੀਂ ਹੋਰ ਨਹੀਂ ਕੁਝ ਕਰ ਸਕਦੇ ਹੈਗੇ ਘੱਟੋ ਘੱਟ ਜਿਹੜੇ ਰਿਹਾਈ ਉੱਥੇ ਬੰਦੀ ਸਿੰਘ ਨੇ ਜਿਹੜੇ ਉਹਨਾਂ ਨੂੰ ਤੁਸੀਂ ਪੰਜਾਬ ਦੇ ਵਿੱਚ ਤਾਂ ਲੈ ਕੇ ਆ ਸਕਦੇ ਹੋ ਇਹ ਉਹਨਾਂ ਨੂੰ ਮਿਲਤਾ ਸਕਣ ਘੱਟੋ ਘੱਟ ਕੋਈ ਗੱਲਬਾਤ ਤਾਂ ਉਹਨਾਂ ਦੀ ਹੋ ਸਕੇ ਹਨ